ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ, Desh Duniya ਲਾਈਵ ਚੈਨਲ ਅਤੇ ਅਖਬਾਰ ਦੇ ਨਾਲ ਤੁਸੀਂ ਜੁੜੇ ਹੋ। ਸੋ ਅੱਜ ਪਿੰਡ ਸਸਰਾਲੀ ਵਿਖੇ ਛਿੰਝ ਦਾ ਬਹੁਤ ਹੀ ਭਾਰੀ ਜੋ ਇਹ ਅਖਾੜਾ ਲੱਗਿਆ ਹੋਇਆ ਹੈ। ਸੋ ਇਸ ਦੇ ਵਿੱਚ ਪਿੰਡ ਸਸਰਾਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਛਿੰਝ ਕਰਾਈ ਜਾ ਰਹੀ ਹੈ, ਛਿੰਦਾ ਸਿੰਘ ਜੀ ਪ੍ਰੈਜ਼ੀਡੈਂਟ ਬੈਠੇ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਸਾਹਿਬਾਨ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਿਹੜਾ ਆਪਣਾ ਛਿੰਝ ਕਰਵਾਈ ਜਾ ਰਹੀ ਹੈ ਜੀ, ਇਹ ਕਿਹਦੇ ਕਿਹਦੇ ਸਹਿਯੋਗ ਸਦਕਾ, ਆਪਣੇ ਪੂਰੇ ਨਗਰ ਦੇ ਸਹਿਯੋਗ ਸਦਕਾ ਜਾਂ ਕਿਵੇਂ ਜੀ?
ਇਹ ਗੁਰਦੁਆਰਾ ਸਸਰਾਲੀ, ਗੁਰਦੁਆਰਾ ਸਿੰਘ ਸਭਾ, ਇਹਨਾਂ ਵੱਲੋਂ ਉਪਰਾਲਾ ਪਿਛਲੇ ਸਾਲ ਕੀਤਾ ਗਿਆ ਸੀਗਾ। ਜੀ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਪਿਛਲੇ ਸਾਲ ਵੀ ਇਹ ਉੱਪਰੇ ਚੜ੍ਹਿਆ, ਹੁਣ ਵੀ। ਸਾਰੀਆਂ ਹੀ ਸੰਗਤਾਂ ਦਾ ਵਿੱਚ ਬਹੁਤ ਸਹਿਯੋਗ ਆ। ਪ੍ਰਬੰਧਕ ਕਮੇਟੀ ਗੁਰੂ ਘਰ ਦੀ, ਦੰਗਲ ਕਮੇਟੀ, ਇਹਨਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਤੇ ਇਹ ਛਿੰਝ ਮੇਲਾ ਇੱਥੇ ਕਰਾਇਆ ਗਿਆ।
ਜਿਵੇਂ ਕਬੱਡੀ ਟੂਰਨਾਮੈਂਟ ਹੁੰਦੇ ਹਨ, ਫੁੱਟਬਾਲ ਟੂਰਨਾਮੈਂਟ ਹੁੰਦੇ ਆ, ਛਿੰਝ ਵੱਲ ਦੇਖ ਕੇ ਸਾਡੇ ਨੌਜਵਾਨਾਂ ਉੱਪਰ ਵੀ ਥੋੜ੍ਹਾ ਜਿਹਾ ਅਸਰ ਪੈਂਦਾ ਵੀ ਉਹ ਚੰਗੇ ਪਾਸੇ ਨੂੰ ਆਉਂਦੇ ਆ ਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਮਤਲਬ ਨਸ਼ੇ ਤੋਂ ਰਹਿਤ ਹੈ, ਫਿਰ ਵੀ ਆਗੂਆਂ ਨੂੰ ਚਾਹੀਦਾ, ਜਿਵੇਂ ਕੋਈ ਵੀ ਆਗੂ ਆ, ਕਿਸੇ ਵੀ ਤਰ੍ਹਾਂ ਦਾ ਮੈਂਬਰ ਆ, ਸਰਪੰਚ ਆ, ਉਹਨਾਂ ਨੂੰ ਚਾਹੀਦਾ ਆਗੂਆਂ ਨੂੰ ਵੀ ਨਸ਼ੇ ਤੋਂ ਆਪਾਂ ਦੂਰ ਤਾਂ ਰੱਖ ਸਕਦੇ ਹਾਂ ਜੇ ਆਪਾਂ ਨਸ਼ਾ ਪਿੰਡ ਤੋਂ ਵਿਕਣਾ ਬੰਦ ਕਰਾਂਗੇ, ਕਿਉਂਕਿ ਦੇਖ ਦੇਖ ਕੇ ਖਰਬੂਜੇ ਨੂੰ ਰੰਗ ਖਰਬੂਜਾ ਫੜ ਲੈਂਦਾ ਵਾ। ਇਸ ਕਰਕੇ ਖਾਸ ਕਰਕੇ ਮੋਹਤਬਾਰ ਬੰਦਿਆਂ ਨੂੰ ਜ਼ਰੂਰਤ ਹੈ ਇਸ ਚੀਜ਼ ਤੇ ਉੱਠਣ ਦੀ, ਉੱਠ ਕੇ ਅੱਗੇ ਹੋ ਕੇ ਪਹਿਲ ਆਧਾਰ ਤੇ ਕੰਮ ਕਰਨਾ। ਪਿਛਲੇ ਸਾਲ ਵੀ ਅਸੀਂ ਕਿਹਾ ਸੀਗਾ ਕਿ ਭਾਈ ਨਸ਼ੇ ਤੇ ਪਹਿਲਾਂ ਰੋਕ ਲਾਈ ਜਾਵੇ, ਤਾਂ ਬੰਦਾ ਜਿਹੜਾ ਪਹਿਲਵਾਨ ਆ ਉਹ ਤਾਂ ਅਖਾੜੇ 'ਚ ਉਤਰੂਗਾ। ਜੇ ਆਪਾਂ ਨਸ਼ਾ ਲਾਵਾਂਗੇ ਜਾਂ ਨਸ਼ਾ ਕਿਸੇ ਨੂੰ ਵੇਚਾਂਗੇ ਜਾਂ ਕਿਸੇ ਨੂੰ ਨਹੀਂ ਹਟਾਵਾਂਗੇ, ਤਾਂ ਆਪਣੇ ਪਿੰਡ ਤਾਂ ਪਹਿਲਾਂ ਹੀ ਬਹੁਤ ਪਿੱਛੇ ਆ। ਤੇ ਆਪਾਂ ਤਾਂ ਹੀ ਗੱਲ ਕਹਿੰਦੇ ਹਾਂ, ਹੁਣ ਸਾਡੇ ਪਿੰਡ ਦੇ ਵਿੱਚ ਸਿਰਫ ਦੋ ਪਹਿਲਵਾਨ, ਆਪਣੇ ਬੂਥਗੜ੍ਹ ਦੇ ਵਿੱਚ, ਤੁਸੀਂ ਤਾਂ ਬੂਥਗੜ੍ਹ ਦੇ ਨਿਵਾਸੀ ਹੋ, ਕੋਈ ਨਿਕਲਦਾ ਪਹਿਲਵਾਨ? ਕੋਈ ਨਹੀਂ ਨਿਕਲਦਾ। ਅਸੀਂ ਤਾਂ ਹੀ ਉਹਨੂੰ ਕਹਿੰਦੇ ਹਾਂ ਵੀ ਨਸ਼ੇ ਤੋਂ ਰਹਿਤ, ਤੇ ਤਾਂ ਹੀ ਆਪਾਂ ਅਖਾੜੇ 'ਚ ਘੁਲ ਸਕਦੇ ਹਾਂ। ਇਹ ਤਾਂ ਪਿਛਲੇ ਸਾਲ ਵੀ ਬਹੁਤ ਵਧੀਆ ਹੋਇਆ ਵਾ ਤੇ ਹੁਣ ਵੀ ਵਧੀਆ ਹੋਇਆ। ਸਾਡੀ ਪ੍ਰਬੰਧਕ ਕਮੇਟੀ ਤੇ ਇੱਕ ਦੰਗਲ ਕਮੇਟੀ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਪਿਛਲੇ ਸਾਲ ਅਨਾਊਂਸਮੈਂਟ ਕੀਤੀ ਸੀ ਮੋਟਰਸਾਈਕਲ ਦੀ, ਉਹਨਾਂ ਨੇ ਮੋਟਰਸਾਈਕਲ ਦੇ ਕੇ ਸਾਡੇ ਨਗਰ ਨੂੰ ਇੱਕ ਬਹੁਤ ਵਧੀਆ ਸੰਦੇਸ਼ ਦਿੱਤਾ, ਜਾਣੀ ਕਿ ਦੰਗਲ ਕਮੇਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਨਾਲ ਮੇਵਾ ਸਿੰਘ ਚੌਹਾਨ ਬੈਠੇ ਆ, ਇਹਨਾਂ ਨੂੰ ਪਰਚੀ ਨੂੰ ਕਿਹਾ ਵੀ ਨਹੀਂ ਸੀਗਾ, ਇਹਨਾਂ ਨੇ ਆਪ ਫੋਨ ਕਰਕੇ ਦੰਗਲ ਕਮੇਟੀ ਨੂੰ ਬੁਲਾਇਆ ਵੀ ਆ ਕੇ ਵੀ ਮੈਂ ਵੀ ਸਹਿਯੋਗ ਦੇਣਾ, ਭਾਈਚਾਰਾ ਸਾਡਾ ਹੈਗਾ ਨਾਲ ਸਾਡੇ। ਜਦੇ ਵੀ ਅਸੀਂ ਇੱਕ ਵਾਰ ਰਾਤ ਨੂੰ ਵੀ ਕਿਤੇ ਵੀ ਇਹਨਾਂ ਨੂੰ ਫੋਨ ਕਰਦੇ, ਸਾਡੇ ਨਾਲ ਖੜਦੇ ਆ। ਹਾਂਜੀ।
ਸੋ ਸਾਡੇ ਨਾਲ ਮੁੱਖ ਮਹਿਮਾਨ ਸਰਦਾਰ ਮੇਵਾ ਸਿੰਘ ਜੀ ਚੌਹਾਨ ਬੈਠੇ ਨੇ, ਸੋ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਨੇ ਸਾਡੇ ਇੱਥੇ ਰਾਹੋਂ ਰੋਡ ਤੋਂ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਜਿਹੜਾ ਦੂਜਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਜੀ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ, ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਰਾਹੀਂ ਮੈਂ ਨਗਰ ਨੂੰ ਪੂਰੀ ਵਧਾਈ ਦਿੰਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਔਰ ਪੰਚਾਇਤ ਨੂੰ। ਬਹੁਤ ਅੱਛਾ ਉਪਰਾਲਾ ਹੈ ਇਹ, ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖਣ ਵਾਸਤੇ ਉਪਰਾਲਾ।
ਇਹ ਬੱਚਾ ਨਸ਼ੇ ਤਾਂ ਰੁਕਣ ਜੇ ਆਪਾਂ ਆਪਣੇ ਪਿੰਡ ਦੇ ਛਿੰਦਾ ਸਿੰਘ ਨੇ, ਜਿਵੇਂ ਛੋਟੇ ਭਰਾ ਨੇ ਕਿਹਾ ਵੀ ਇਹ ਪਹਿਰਾ ਦੇਣ ਦੀ ਲੋੜ ਆ। ਨਸ਼ਾ ਵਿਕਦਾ ਬਹੁਤ ਆ, ਨਸ਼ੇ ਲੋਕੀ ਝਾੜੇ ਪੈ ਕੇ ਬਹੁਤ ਕਰਦੇ। ਮੈਂ ਵਿੱਚ ਵੀਡੀਓ ਦੇਖੀ ਸੀਗੀ, ਗੌਂਸਲਾ ਨੇ ਪਾਈ ਸੀ ਵੀ ਝਾੜੇ ਲੋਕੀ ਨਸ਼ੇ ਕਰਦੇ ਆ, ਅੱਡੇ ਲੋਕੀ ਨਸ਼ੇ ਕਰਦੇ ਨੇ। ਇਹ ਬਚਣ ਦੀ ਲੋੜ ਆ, ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਭਾਜੀ।
ਜਿਹੜੇ ਨਸ਼ੇ ਦੇ ਇੱਥੇ ਤਸਕਰ ਫੜੇ ਵੀ ਸੀਗੇ ਮੁੰਡੇ, ਕੁਝ ਰਾਤ ਨੂੰ ਕਾਬੂ ਵੀ ਕੀਤੇ, ਕੁਝ ਭੱਜ ਵੀ ਗਏ, ਉਹ ਨਾਲ ਹੀ ਆ ਜੀ ਕੋਲੇ ਕੁਝ। ਚਲੋ, ਬਹੁਤ ਵਧੀਆ ਉਪਰਾਲਾ ਜੀ ਸਾਡੇ ਗੌਸਗੜ੍ਹ ਨੌਜਵਾਨਾਂ ਦਾ ਅਤੇ ਪਿੰਡ ਵਾਲਿਆਂ ਦਾ ਵੀ ਸਹਿਯੋਗ ਇਹਨਾਂ ਨੂੰ ਦੇਣਾ ਚਾਹੀਦਾ। ਜਿਹੜਾ ਕੋਈ ਬੰਦਾ ਸਾਡੇ ਨਸ਼ਾ ਵੇਚਦਾ ਹੋਵੇ ਜਾਂ ਕੋਈ ਨਸ਼ਾ ਖਾਂਦਾ ਹੋਵੇ, ਉਹਨਾਂ ਨੂੰ ਸਿੱਧੇ ਰਾਹ ਲਾਉਣ ਵਾਸਤੇ ਉਪਰਾਲੇ ਕਰਨੇ ਚਾਹੀਦੇ।
ਹਾਂਜੀ ਹਾਂਜੀ, ਮੈਂ ਇਹ ਕਹਿੰਦਾ ਵੀ ਨੌਜਵਾਨ ਪੀੜ੍ਹੀ ਅੱਗੇ ਆਉਣੀ ਚਾਹੀਦੀ ਆ।
ਜੀ ਜੀ।
ਮੈਂ ਇੱਕ ਛੋਟਾ ਜਿਹਾ ਸੁਨੇਹਾ ਦੇਣਾ ਜੀ ਰਾਜਪੂਤ ਭਾਈਚਾਰੇ ਨੂੰ ਵੀ, ਮੈਂ ਇਹ ਕਹਿੰਦਾ ਵੀ ਆਪਾਂ ਨੂੰ ਲੋਕੀ ਵਰਤਦੇ ਨੇ ਕੋਈ ਪਰ ਹੁਣ ਨਵੀਂ ਜਥੇਬੰਦੀ ਆ ਗਈ ਆ। ਤੁਸੀਂ ਕੱਲ ਜਾਂ ਪਰਸੋਂ ਇੱਕ ਇਕੱਠ ਦੇਖਿਆ, ਟੋਟਲ ਰਾਜਪੂਤ ਭਾਈਚਾਰਾ, ਜਿਹੜਾ ਆਗੂ ਆ ਕੋਈ ਹੋਰ ਆ।
ਬਿਲਕੁਲ।
ਤੁਹਾਨੂੰ ਲੋਕਾਂ ਨੂੰ ਵਰਤਿਆ ਜਾਂਦਾ, ਤੁਸੀਂ ਲੋਕਾਂ ਨੂੰ ਅੱਜ ਨਹੀਂ, ਤੁਹਾਨੂੰ ਸ਼ੁਰੂ ਤੋਂ ਵਰਤ ਰਹੇ ਨੇ। ਮੈਂ ਇਹ ਕਹਿੰਦਾ ਕਿ ਆਪਾਂ ਕਿਉਂ ਨਹੀਂ, ਅਸੀਂ ਆਪਣਾ ਆਗੂ ਕਿਉਂ ਨਹੀਂ ਖੜਾ ਕਰਦੇ? ਮੈਂ ਉਹਨਾਂ ਨੂੰ ਇਹ ਕਹਿੰਦਾ ਵੀ ਆਪਣਾ ਆਗੂ ਖੜਾ ਕਰੋ। ਜਿਹੜੀ ਸਪੋਰਟ ਆਪਾਂ ਦੂਜੇ ਦੀ ਕਰਦੇ ਹੋ, ਆਪਣੀ ਕਿਉਂ ਨਹੀਂ ਕਰ ਸਕਦੇ?
ਜੀ ਜੀ।
ਆਪਣਾ ਆਗੂ ਅੱਗੇ ਲਿਆਉਂਗੇ ਤਾਂ ਚੰਗੇ ਰਹੋਗੇ।
ਇਹ ਸਾਡੇ ਲੋਕਾਂ ਦੀ ਕਿਤੇ ਨਾ ਕਿਤੇ ਸੋਚ ਮਾੜੀ, ਜਿਹੜਾ ਬਾਹਰਲੇ ਆਗੂ ਨੂੰ ਲਿਆ ਕੇ ਉਹਨਾਂ ਦੀਆਂ ਦਰੀਆਂ ਝਾੜਨ ਵਾਸਤੇ ਮਜਬੂਰ ਹੁੰਦੇ ਆ ਤੇ ਦਰੀਆਂ ਝਾੜਦੇ ਰਹਿ ਜਾਂਦੇ ਆ, ਆਪਣੇ ਬੰਦੇ ਨੂੰ ਕਿਉਂ ਨਹੀਂ ਮੌਕਾ ਦਿੰਦੇ? ਹਾਂਜੀ।
ਮੈਨੂੰ 35 ਸਾਲ ਹੋ ਗਏ ਪੋਲਿਟਿਕਸ ਦੇ ਵਿੱਚ, 35 ਸਾਲ ਹੋ ਗਏ, ਪਰ ਲੇਕਿਨ ਮੈਂ ਦੇਖਿਆ, ਮੈਂ ਥੱਲੇ ਉੱਪਰ ਤੱਕ ਮੈਂ ਦੇਖਿਆ ਸਿਸਟਮ ਕੀ ਆ। ਮੇਰੀ ਕੈਪਟਨ ਅਮਰਿੰਦਰ ਸਿੰਘ ਨਾਲ ਬੜੀ ਯਾਰੀ ਰਹੀ ਆ, ਗਲਾਸੀ ਨਾਲ ਗਲਾਸੀ ਖੜਦੀ ਸੀ ਬਈ ਕੈਪਟਨ ਅਮਰਿੰਦਰ ਸਿੰਘ ਨਾਲ ਮੈਂ ਇੰਨੀ ਯਾਰੀ ਰਹੀ ਆ।
ਬਿਲਕੁਲ ਜੀ।
ਲੇਕਿਨ ਮੈਂ ਇਹ ਕਹਿੰਦਾ ਵੀ ਆਪਾਂ ਕਿਸੇ ਦੇ ਨਾ, ਕਿਸੇ ਦਾ ਪਾਲਸ਼ ਨਾ ਕਰੋ, ਆਪਣੇ ਭਰਾ ਨੂੰ, ਆਪਣੇ ਪੁੱਤ ਭਤੀਜੇ ਨੂੰ ਦਿਓ। ਜਾ ਕੇ ਦੂਜੇ ਦੇ ਆਪਾਂ ਪੈਰੀਂ ਪੈਂਦੇ, ਆਪਣੇ ਪੁੱਤ ਨੂੰ ਆਸ਼ੀਰਵਾਦ ਦਿਓ। ਜੇ ਹੁਣ ਸਸਰਾਲੀ ਕਲੋਨੀ ਕਿੰਨਾ ਨੁਕਸਾਨ ਹੋਇਆ, ਜੇ ਆਪਣਾ ਕੋਈ ਆਗੂ ਅੱਗੇ ਹੁੰਦਾ ਤਾਂ ਇੰਨਾ ਨੁਕਸਾਨ ਹੁੰਦਾ ਹੀ ਨਾ। ਕਿਉਂਕਿ ਸਰਕਾਰ 'ਚ ਬੈਠਾ ਹੁੰਦਾ, ਉਹ ਆਪੇ ਹੀ ਆਪੀ ਅਰੇਂਜਮੈਂਟ ਕਰਦਾ।
ਬਿਲਕੁਲ ਜੀ, ਬਿਲਕੁਲ।
ਲੋਕੀ ਆਂਦੇ ਸੀਗੇ, ਫੋਟੋ ਕਰਾ ਕੇ ਚਲੇ ਜਾਂਦੇ ਸੀਗੇ, ਆਂਦੇ ਸੀ, ਪੈਸਾ ਕਿਤੇ ਤੱਕ ਕੁਛ ਵੀ ਨਹੀਂ ਨੁਕਸਾਨ।
ਮੈਂ ਤੁਹਾਡੀ ਇੱਕ ਇੰਟਰਵਿਊ ਦੇਖੀ, ਤੁਸੀਂ ਐਤਕੀ ਮਤਲਬ ਉਹਦੇ ਵਿੱਚ ਕਹਿ ਰਹੇ ਸੀਗੇ ਵੀ ਐਤਕੀ ਮੈਂ ਕਾਂਗਰਸ ਵੱਲੋਂ, ਮੈਂ ਪੁਰਾਣਾ ਵਰਕਰ ਹਾਂ ਤੇ ਮੈਂ ਐਤਕੀ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਐਮਐਲਏ ਸੀਟ ਚੋਣ ਲੜੂੰਗਾ ਜੀ। ਕੀ ਕਹੋਗੇ ਜੀ?
ਮੇਰਾ ਭਾਈਚਾਰਾ ਸਾਥ ਦਊਗਾ, ਮੈਂ ਇਲੈਕਸ਼ਨ ਲੜੂੰਗਾ, ਲੜੂੰਗਾ, ਜੋ ਮਰਜ਼ੀ ਹੋ ਜਾਏ। 35 ਸਾਲ ਹੋ ਗਏ ਮੈਨੂੰ ਕਾਂਗਰਸ ਦੇ ਵਿੱਚ।
ਜੀ।
ਜਦੋਂ ਮੇਰਾ ਵਾਰੀ ਆਂਦੀ ਹੈ, ਕੋਈ ਨਾ ਕੋਈ ਆ ਜਾਂਦਾ, ਕਿਉਂ ਵੀ ਫੁੱਲ ਤਿਆਰੀ ਹੈ, ਮੇਰੇ ਵੱਲੋਂ ਫੁੱਲ ਤਿਆਰੀ।
ਤੁਹਾਡੇ ਵੱਲੋਂ ਫੁੱਲ ਤਿਆਰੀ ਹੈ ਜੀ?
ਭਾਈ ਦਾ ਸਹਿਯੋਗ ਨਾਲ ਚਾਹੀਦਾ ਭਾਈਚਾਰੇ ਦਾ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਸਮਰਾਲਾ ਸਾਰਾ ਸਾਡਾ, ਜੱਸੋਵਾਲ, ਟਾਂਡਾ ਸਾਰਾ ਸਾਡਾ ਪਿਆ ਇੱਥੇ, 60,000 ਵੋਟ ਸਾਡੀ ਇੱਥੇ ਆ, ਅਸੀਂ ਕਿਉਂ ਨਹੀਂ? ਲੇਕਿਨ ਸਾਨੂੰ ਇਹ ਆ ਵੀ ਆਪਣਾ ਬੰਦੇ ਸਾਥ ਦੇਣੇ ਚਾਹੀਦੇ ਬਸ। ਲੇਕਿਨ ਮੈਂ ਕਹਿੰਦਾ ਵੀ ਤੁਸੀਂ ਲੋਕਾਂ ਨੂੰ ਕਿਉਂ ਅੱਗੇ ਕਰਦੇ ਹੋ? ਹੁਣ ਇੱਕ ਨਵਾਂ ਬੰਦਾ ਹੋਰ ਚੱਲਿਆ ਅੱਗੇ, ਉਹਦਾ ਮੋਟਿਵ ਇਹੀ ਆ, ਮੋਟਿਵ ਉਹਦਾ ਇਹੀ ਆ ਵੀ ਮੈਂ ਇੱਥੋਂ ਇਲੈਕਸ਼ਨ ਲੜਾਂ, ਬਰਾਦਰੀ ਸਾਰੀ ਸਾਡੀ ਲਈ ਯੂਜ਼ ਕਰੀ ਜਾਂਦਾ ਉਹ।
ਮੈਂ ਨਾਂ ਨਹੀਂ ਲੈਣਾ, ਗਰੁੱਪ ਨਾਂ ਨਹੀਂ ਲੈਣਾ ਹੈਗਾ। ਨਵਾਂ ਬੰਦਾ ਆਇਆ, ਨਵਾਂ ਗਰੁੱਪ ਬਣਿਆ ਉਹ। ਮੈਂ ਕਹਿੰਦਾ ਸਾਡੇ ਭਾਈ ਨੂੰ ਅੱਗੇ ਅੱਗੇ ਲਾਓ, ਤੂੰ ਅੱਗੇ ਕਿਉਂ ਆਏਗਾ ਬਈ? ਬਿਲਕੁਲ। ਹਾਂ, ਆਹ ਗੱਲ ਆ।
ਤੇ ਆਪਣੇ ਭਾਈਚਾਰੇ ਨੂੰ ਕੀ ਸੰਦੇਸ਼ ਹੈ ਜੀ ਆਉਣ ਵਾਲੇ ਇਲੈਕਸ਼ਨ ਦੇ ਵਿੱਚ?
ਇਕੱਠੇ ਹੋਵੋ, ਆਪਣੇ ਭਾਈਚਾਰੇ ਬਾਂਹ ਫੜੋ ਬਸ।
ਤੇ ਅੱਜ ਜਿਵੇਂ ਭਾਈ ਸਾਹਿਬ ਦੱਸ ਰਹੇ ਸੀਗੇ ਕਿ ਮੇਵਾ ਸਿੰਘ ਚੌਹਾਨ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਤੇ ਇਹ ਵਧੀਆ ਉਪਰਾਲਾ ਜੀ, ਤੁਹਾਡੇ ਵਰਗੇ ਸੱਜਣਾਂ ਦੇ ਨਾਲ ਇਹੋ ਜਿਹੇ ਟੂਰਨਾਮੈਂਟ ਸ਼ੋਭਾ ਦਿੰਦੇ ਆ। ਤੇ ਅੱਜ ਜਿਹੜਾ ਇੱਥੇ ਮੁੱਖ ਜਿਹੜਾ ਇਨਾਮ ਹੈ ਜੀ ਨੰਬਰ 1 ਤੇ, ਉਹ ਕੀ ਦਿੱਤਾ ਜਾਣਾ ਜੀ?
ਨੰਬਰ ਮੋਟਰਸਾਈਕਲ ਨੰਬਰ 1 ਤੇ ਮੋਟਰਸਾਈਕਲ ਹੈਗਾ ਜੀ। ਦੇਖੋ, ਜਿਹੜਾ ਵੀ ਉਪਰਾਲਾ ਨਾ, ਉਹ ਬਹੁਤ ਵਧੀਆ ਕਰ ਰਹੀ ਹੈ ਕਮੇਟੀ।
ਨਾਲ ਬਹੁਤ ਹੀ ਸਤਿਕਾਰਯੋਗ ਸਰਦਾਰ ਜੋਗਾ ਸਿੰਘ ਜੀ, ਸੈਕਟਰੀ ਸਾਹਿਬਾਨ ਪਿੰਡ ਬੂਥਗੜ੍ਹ ਤੋਂ ਖੜੇ ਆ। ਇਹ ਵੀ ਜਦੋਂ ਸਾਡੇ ਪਿੰਡ ਦੇ ਵਿੱਚ ਕੋਈ ਨਾ ਕੋਈ ਟੂਰਨਾਮੈਂਟ ਹੁੰਦਾ, ਕੋਈ ਚਾਹੇ ਕਬੱਡੀ ਟੂਰਨਾਮੈਂਟ ਹੋਵੇ, ਚਾਹੇ ਫੁੱਟਬਾਲ ਟੂਰਨਾਮੈਂਟ ਹੋਵੇ, ਚਾਹੇ ਕੋਈ ਛਿੰਝ ਮੇਲਾ ਹੋਵੇ, ਉੱਥੇ ਸਭ ਤੋਂ ਅੱਗੇ ਹੋ ਕੇ ਸੇਵਾ ਕਰਦੇ ਹਨ। ਸੋ ਆਓ ਇਹਨਾਂ ਦੇ ਇਸ ਛਿੰਝ ਮੇਲੇ ਬਾਰੇ, ਇਸ ਅਖਾੜੇ ਬਾਰੇ ਕੀ ਵਿਚਾਰ ਹੈ? ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿੰਡ ਸਸਰਾਲੀ ਨਗਰ ਵੱਲੋਂ ਦੂਜਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ, ਬਹੁਤ ਹੀ ਵਧਾਈ ਦੇ ਪਾਤਰ ਹਨ, ਕਿਉਂਕਿ ਜੇ ਆਪਾਂ ਕੋਈ ਨਾ ਕੋਈ ਖੇਡਾਂ ਕਰਵਾਉਂਦੇ ਰਹਾਂਗੇ ਤਾਂ ਜਿਹੜੇ ਬੱਚੇ ਆ, ਚਲੋ ਜ਼ਿਆਦਾ ਨਹੀਂ, ਕੁਛ ਨਾ ਕੁਛ ਨਸ਼ਿਆਂ ਤੋਂ ਜ਼ਰੂਰ ਬਚਦੇ ਆ। ਕੋਈ ਨਾ ਕੋਈ ਹੋਰ ਵੀ ਦੇਖ ਕੇ ਇਸ ਪਾਸੇ ਖੇਡਾਂ ਵੱਲ, ਕੁਸ਼ਤੀਆਂ ਵੱਲ, ਕਬੱਡੀ ਵੱਲ, ਫੁੱਟਬਾਲ ਵੱਲ, ਇਹ ਗੇਮਾਂ ਵੱਲ ਆਉਂਦੇ ਆ ਬੱਚੇ, ਨਸ਼ਿਆਂ ਤੋਂ ਦੂਰ ਹੁੰਦੇ ਆ। ਕਾਫੀ ਚਿਰ ਤੋਂ ਸਾਡੇ ਪਿੰਡਾਂ 'ਚ ਬਹੁਤ ਪੁਰਾਣੇ ਟਾਈਮਾਂ 'ਚ ਹੁੰਦੀਆਂ ਹੁੰਦੀਆਂ ਸੀ ਕਬੱਡੀ ਵਗੈਰਾ ਦੇ ਟੂਰਨਾਮੈਂਟ, ਹੁਣ ਬੰਦ ਹੋ ਗਏ ਸੀ, ਜੋ ਕਿ ਦੁਬਾਰਾ ਕੁਝ ਸਾਲਾਂ ਤੋਂ ਸ਼ੁਰੂ ਹੋਏ ਆ। ਧੰਨਵਾਦੀ ਆਂ ਸਾਡੇ ਵੱਖ-ਵੱਖ ਪਿੰਡਾਂ ਦੇ ਵੀ ਸਾਰੇ ਪਿੰਡਾਂ 'ਚ ਸਾਡੇ ਹੁਣ ਦੇਖੋ ਦੇਖੀ ਇਹ ਕੁਛ ਨਾ ਕੁਛ, ਕੋਈ ਕੁਸ਼ਤੀ ਦਾ ਦੰਗਲ, ਕੋਈ ਕਬੱਡੀ ਦਾ, ਇਹ ਸ਼ੁਰੂ ਕਰਵਾਏ ਗਿਆ। ਧੰਨਵਾਦ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੇਵਾ ਸਿੰਘ ਚੌਹਾਨ ਦੀ ਗੱਲ ਕਰ ਰਹੇ ਹਾਂ ਜੀ। ਸਾਡੇ ਪਿੰਡ ਤੋਂ ਜਿਹੜੀ ਬੰਨ੍ਹ ਨੂੰ ਸੜਕ ਜਾਂਦੀ ਆ, ਇਹਨਾਂ ਨੇ ਬਣਾਈ ਆ ਜੀ।
ਜੀ ਜੀ।
ਤਿੰਨ ਵਾਰੀ ਅਕਾਲੀਆਂ ਦੀ ਸਰਕਾਰ ਆ ਗਈ, ਇੱਕ ਵਾਰੀ ਕਾਂਗਰਸ ਦੀ ਆ ਗਈ, ਕਿਸੇ ਨੇ ਉੱਥੇ ਮਿੱਟੀ ਦੀ ਟੋਕਰੀ ਨਹੀਂ ਸਿੱਟੀ। ਇਹਨਾਂ ਨੇ ਬੰਨ੍ਹ ਨੂੰ ਸੜਕ ਦਰਿਆ ਨੂੰ ਲਾਈ ਆ ਜੀ। ਧੰਨਵਾਦ ਆ ਜੀ।
ਇਹਨਾਂ ਦੀ ਹੈ ਜੀ।
ਇਹਨਾਂ ਦੇ ਧੰਨਵਾਦ ਆ ਜੀ ਅਸੀਂ।
ਬਹੁਤ ਬਹੁਤ ਧੰਨਵਾਦ ਹੈ ਜੀ। ਕਹਿੰਦੇ ਜਿਹੜੀ ਆਪਣੇ ਪਿੰਡ ਬੂਥਗੜ੍ਹ ਜਿਹੜੀ ਗੋਹਰ ਜਾਂਦੀ ਹੈ ਬੰਨ੍ਹ ਨੂੰ ਗੁਰਦੁਆਰਾ ਸ਼ਹੀਦਾਂ ਕੋਲੋਂ, ਇਹ ਜੀ ਸਰਦਾਰ ਮੇਵਾ ਸਿੰਘ ਚੌਹਾਨ ਦੀ ਦੇਣ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਵਿੱਚ ਵੀਰ ਹਰਜਿੰਦਰ ਸਿੰਘ ਜੀ ਚੌਹਾਨ ਪਿੰਡ ਸਸਰਾਲੀ ਕਲੋਨੀ ਤੋਂ, ਜਿਨ੍ਹਾਂ ਦੀ ਬਹੁਤ ਹੀ ਵੱਡੀ ਇੱਕ ਸੰਸਥਾ ਚੱਲ ਰਹੀ ਹੈ ਜੀ, ਦਸਵੰਧ ਕੱਢੋ ਮਦਦ ਕਰੋ, ਜਿਸ ਸੰਸਥਾ ਦੇ ਵਿੱਚ ਗਰੀਬ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈ, ਗਰੀਬਾਂ ਦੇ ਇਲਾਜ ਵੀ ਕਰਾਏ ਜਾਂਦੇ ਹਨ। ਕਈ ਗਰੀਬ ਲੜਕੀਆਂ ਹੁੰਦੀਆਂ, ਬੇਟੀਆਂ, ਜਿਨ੍ਹਾਂ ਨੂੰ ਵਿਆਹ ਦੇ ਵਿੱਚ ਦਾਜ ਦੀ ਜ਼ਰੂਰਤ ਹੁੰਦੀ ਹੈ, ਹਰ ਹੀਲੇ ਇਹਨਾਂ ਦੇ ਨਾਲ ਬਹੁਤ ਹੀ ਦਾਨੀ ਸੱਜਣ ਜੁੜੇ ਹਨ, ਜਿਹੜੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ 10, 20, 100, 50, 1000, 2000, ਜਿੰਨੀ ਵੀ ਸਮਰੱਥਾ ਹੁੰਦੀ ਆ, ਉਹ ਦਾਨ ਦੇ ਕੇ ਇਹਨਾਂ ਦੀ ਜਿਹੜੀ ਸੰਸਥਾ ਹੈ ਜੀ, ਦਸਵੰਧ ਕੱਢੋ ਮਦਦ ਕਰੋ ਦੇ ਵਿੱਚ ਹਿੱਸਾ ਪਾਉਂਦੇ ਆ ਅਤੇ ਉਹਨਾਂ ਦਾ ਇੱਕ ਇੱਕ ਜਿਹੜਾ ਰੁਪਈਆ ਰੁਪਈਆ ਚੰਗੇ ਲੇਖੇ ਲਾਉਂਦੇ ਨੇ। ਇਹ ਸਾਡੇ ਵੀਰ ਹਰਜਿੰਦਰ ਸਿੰਘ ਜੀ ਚੌਹਾਨ ਅੱਜ ਇਹ ਇਸ ਕੁਸ਼ਤੀ ਦੰਗਲ ਵਿੱਚ ਆਏ ਨੇ। ਆਓ ਜੀ, ਸਵਾਗਤ ਹੈ ਤੁਹਾਡਾ ਜੀ, ਸਤਿ ਸ੍ਰੀ ਅਕਾਲ ਜੀ।
ਸੋ ਸਭ ਤੋਂ ਪਹਿਲਾਂ ਤਾਂ ਇਸ ਛਿੰਝ ਮੇਲੇ ਦੀਆਂ ਪਿੰਡ ਸਸਰਾਲੀ ਦੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਸਸਰਾਲੀ ਪਿੰਡ ਦੀ ਸਮੂਹ ਸੰਗਤ ਅਤੇ ਛਿੰਝ ਮੇਲੇ ਦੀ ਕਮੇਟੀ ਨੂੰ ਅਸੀਂ ਸਾਡੀ ਸੰਸਥਾ ਦਸਵੰਧ ਕੱਢੋ ਮਦਦ ਕਰੋ ਵੱਲੋਂ ਲੱਖ ਲੱਖ ਵਧਾਈਆਂ ਦਿੰਦੇ ਹਾਂ, ਜੋ ਉਹਨਾਂ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ। ਸੋ ਇਸ ਉਪਰਾਲੇ ਨਾਲ ਜਿੱਥੇ ਸਾਡੇ ਨੌਜਵਾਨ ਖੇਡਾਂ ਪ੍ਰਤੀ ਉਤਸ਼ਾਹਿਤ ਹੁੰਦੇ ਹਨ, ਕਿਤੇ ਨਾ ਕਿਤੇ ਨਸ਼ਿਆਂ ਤੋਂ ਦੂਰ ਹੁੰਦੇ ਵੀ ਹਨ। ਸੋ ਅੱਜ ਸਾਡੇ ਨਾਲ ਸਾਡੀ ਸੰਸਥਾ ਦੇ ਬਹੁਤ ਹੀ ਸਤਿਕਾਰਯੋਗ ਵੀਰ ਹਰਨੇਕ ਸਿੰਘ ਜੀ, ਪਿੰਡ ਰੌੜ ਤੋਂ ਸਾਡੇ ਵੀਰ ਸੁਖਵੀਰ ਸਿੰਘ ਜੀ ਲਾਡੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਹਨ। ਸੋ ਹਿੰਮਤ ਸਿੰਘ ਜੀ, ਹੋਰ ਸਾਰੇ ਵੀਰ ਸਾਡੇ ਨਾਲ ਪਹੁੰਚੇ ਹਨ। ਸੋ ਸਾਰੀ ਹੀ ਪਿੰਡ ਸਸਰਾਲੀ ਦੀ ਪ੍ਰਬੰਧਕ ਕਮੇਟੀ ਨੂੰ, ਸੋ ਜਿੰਨੀਆਂ ਵੀ ਕਮੇਟੀਆਂ ਹਨ, ਇਹਨਾਂ ਨੂੰ ਅਸੀਂ ਆਪਣੀ NGO ਸੰਸਥਾ ਦਸਵੰਧ ਕੱਢੋ ਮਦਦ ਕਰੋ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ, ਜੋ ਇਹਨਾਂ ਨੇ ਇਹ ਵਿਸ਼ੇਸ਼ ਉਪਰਾਲਾ ਕਰਾਇਆ ਨੌਜਵਾਨਾਂ ਨੂੰ ਸੇਧ ਦੇਣ ਵਾਸਤੇ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਵੀਰ ਹਰਨੇਕ ਸਿੰਘ ਜੀ ਖੜੇ ਨੇ, ਉਹਨਾਂ ਦੇ ਨਾਲ ਜੋ ਜਸਪਾਲ ਸਿੰਘ ਪਾਲਾ ਜੀ ਪੰਚਾਇਤ ਮੈਂਬਰ ਖੜੇ ਨੇ, ਸਾਡੇ ਨਾਲ ਪੰਚਾਇਤ ਮੈਂਬਰ ਵੀ ਨੇ ਇੱਧਰ ਖੜੇ ਜੀ, ਸਰਦਾਰ ਸੁਖਬੀਰ ਸਿੰਘ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਰੌੜ ਦੇ ਪ੍ਰਧਾਨ ਸਾਹਿਬਾਨ ਵੀ ਹਨ। ਸੋ ਆਓ ਇਹਨਾਂ ਦੇ ਕੀ ਵਿਚਾਰ ਹੈ ਜੀ, ਇਹ ਜੋ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਆ ਜੋ ਇਹ ਪਿੰਡ ਨੇ ਉਪਰਾਲਾ ਕੀਤਾ ਆ। ਪਿਛਲੀ ਵਾਰੀ ਉਪਰਾਲਾ ਸੀ, ਚਲੋ ਦੂਜਾ ਉਪਰਾਲਾ ਕੀਤਾ, ਬਹੁਤ ਵਧੀਆ ਲੱਗਿਆ ਵਾ। ਤੇ ਸਾਰੇ ਪਿੰਡ ਨਗਰ ਵਾਸੀ ਨੂੰ ਵਧਾਈਆਂ ਦੇ ਪਾਤਰ ਨੇ, ਸਾਰਿਆਂ ਨੂੰ ਨਗਰ ਨੂੰ ਲੱਖ ਲੱਖ ਵਧਾਈਆਂ ਜੋ ਇਹ ਉਪਰਾਲਾ ਕਰ ਰਹੇ ਨੇ। ਤੇ ਆਪਣੇ ਬੱਚਿਆਂ ਨੂੰ ਸਹੀ ਰਸਤੇ ਪਾਉਣ ਦਾ ਇਹ ਇੱਕ ਸੌਖਾ ਤਰੀਕਾ ਆ। ਆਪਣੇ ਬੱਚਿਆਂ ਨੂੰ ਨਸ਼ੇ ਤੋਂ ਬਚਾਉਣ ਲਈ ਇਹ ਖੇਡ ਮੇਲਿਆਂ 'ਚ ਜ਼ਰੂਰ ਭੇਜਣਾ ਚਾਹੀਦਾ ਆ। ਤੇ ਬਹੁਤ ਵਧੀਆ ਗੱਲ ਆ, ਇਹ ਉਪਰਾਲੇ ਹੋ ਰਹੇ ਨੇ। ਆਪਣੇ ਪਿੰਡ ਵੀ ਨਜ਼ਦੀਕ ਰੌੜ ਪਿੰਡ, ਉੱਥੇ ਵੀ ਉਪਰਾਲਾ ਛਿੰਝ ਦੰਗਲ ਹੋ ਰਹੀ ਹੈ ਕੁਸ਼ਤੀ 2 ਤਰੀਕ ਨੂੰ। ਤੇ ਸਾਡੇ ਪਿੰਡ ਤੋਂ ਚਲੋ ਵਧੀਆ ਉਤਸ਼ਾਹ ਵਾ। ਤੇ ਸਾਰੇ ਬੇਨਤੀ ਇਹ ਹੈ ਕਿ ਸਾਰੇ ਆਪਣੇ ਨਸ਼ੇ ਬੱਚੇ ਛੱਡਣ ਤਾਂ ਇਸ ਜਗ੍ਹਾ ਇੱਧਰਲੀ ਸਾਈਡ ਨੂੰ ਆਉਣ।
ਤੇ ਕੁਝ ਤੁਹਾਡੇ ਪਿੰਡ ਦੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਵੀ ਕਈ ਚਿੱਟਾ ਵੇਚਣ ਵਾਲੇ, ਕਈ ਦਾਰੂ ਵੇਚਣ ਵਾਲੇ ਵੀ, ਉਹਨਾਂ ਨੂੰ ਤੁਸੀਂ ਜਾਂ ਤਾਂ ਕੋਈ ਸੇਧ ਦਿਓ, ਸਮਝਾਓ, ਜਾਂ ਫਿਰ ਉਹਨਾਂ ਨੂੰ ਕਿਸੇ ਤਰ੍ਹਾਂ ਰੋਕੋ ਭਾਈ ਵੀ ਦੂਜੇ ਜਿਹੜੇ ਬੱਚਿਆਂ ਦਾ ਭਵਿੱਖ ਖਰਾਬ ਨਾ ਕਰੋ।
ਉਹਦੇ ਬਾਰੇ ਵਿਚਾਰ ਚੱਲਦੀ ਪਈ ਆ ਤੇ ਅਨਾਊਂਸਮੈਂਟਾਂ ਵੀ ਕਰਵਾ ਚੁੱਕੇ ਆ ਤੇ ਕੁਝ ਟਾਈਮ ਦਿੱਤਾ ਗਿਆ ਉਹਨਾਂ ਨੂੰ। ਜੀ। ਹਫ਼ਤਾ 10 ਦਿਨ ਦਾ ਟਾਈਮ ਆ, ਜੇ ਤੁਸੀਂ ਛੱਡਦੇ ਆ ਇਹ ਕੰਮ, ਠੀਕ ਹੈ, ਤਾਂ ਫਿਰ ਤੁਹਾਡੇ ਕਾਰਵਾਈ ਤਾਂ ਅਸੀਂ ਨਾਲ ਰਲ ਕੇ ਪਿੰਡ ਜਾਂ ਸਾਰਾ ਪੱਧਰ ਤੇ ਕੀਤੀ ਜਾਵੇਗੀ।
ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਜੇਕਰ ਸਾਡੇ ਬੱਚਿਆਂ ਦੀ ਸਿਹਤ ਨਰੋਈ ਹੋਊਗੀ ਤਾਂ ਹੀ ਬੱਚੇ ਇਹੋ ਜਿਹੀਆਂ ਖੇਡਾਂ ਦੇ ਵਿੱਚ ਮੱਲਾਂ ਮਾਰਨਗੇ। ਜੇ ਪਹਿਲਾਂ ਹੀ ਉਹ ਨਸ਼ੇ ਖਾ ਖਾ ਕੇ ਉਹਨਾਂ ਦਾ ਸਰੀਰ ਅੰਦਰੋਂ ਖੋਖਾ ਹੋਇਆ ਪਿਆ, ਥੋਥਲਾ ਹੋਇਆ ਪਿਆ, ਤਾਂ ਬੱਚੇ ਕੁਝ ਨਹੀਂ ਕਰ ਸਕਦੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ, ਤੁਸੀਂ ਦੇਖ ਰਹੇ ਸੀ ਦੇਸ਼ ਦੁਨੀਆ ਚੈਨਲ ਅਤੇ ਅਖਬਾਰ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਵਿੱਚ ਉਤਸ਼ਾਹ।